ਦੀ, ਪੰਥ ਦਾ ਦਰਦ ਰੱਖਣ ਵਾਲੇ ਲੋਕਾਂ ਦੀ, ਇਹ ਸਾਰਿਆਂ ਦੀ ਦਰਦ ਭਰੀ ਕਹਾਣੀ ਹੈ ਜਿਹਦਾ ਆਪਾਂ ਇੱਥੇ ਬਾਰ-ਬਾਰ ਜ਼ਿਕਰ ਕਰ ਰਹੇ ਹਾਂ। ਵੀਰੋ, ਤਾਂ ਆਪਾਂ ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਸਿੱਖ ਕੌਮ ਹਮੇਸ਼ਾ ਦੇਸ਼ ਦੀ ਅਣਖ ਔਰ ਗੈਰਤ ਲਈ, ਦੇਸ਼ ਦੀ ਆਬਰੂ ਲਈ ਮੁਗਲਾਂ ਤੋਂ ਲੈ ਕੇ ਅੱਜ ਤੱਕ ਲੜਦੀ ਰਹੀ ਹੈ, ਮਰਦੀ ਰਹੀ ਹੈ, ਕੁਰਬਾਨੀਆਂ ਕਰਦੀ ਰਹੀ ਹੈ। ਦੌਰ ਭਾਵੇਂ ਮੁਗਲਾਂ ਦਾ ਸੀ, ਗੁਰੂ ਸਾਹਿਬਾਨ ਦਾ ਕਾਲ ਸੀ, ਉਹਨਾਂ ਸਮਿਆਂ 'ਚੋਂ ਗੁਰੂ ਮਹਾਰਾਜ ਨੇ ਸ਼ਹਾਦਤਾਂ ਦਿੱਤੀਆਂ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਦੌਰ ਆਇਆ। ਅੰਗਰੇਜ਼ਾਂ ਦੇ ਦੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਦਾ ਜ਼ਿਕਰ ਵੀ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਕੁਰਬਾਨੀਆਂ ਰਾਜ ਸਮਾਪਤ ਹੋਣ ਤੋਂ ਬਾਅਦ ਖਾਲਸਾ ਰਾਜ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ, ਜੋ ਦੇਸ਼ ਦੀ ਅਣਖ ਔਰ ਗੈਰਤ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਉਹ ਵੀ ਆਪਾਂ ਸਾਰੇ ਜਾਣਦੇ ਹਾਂ। ਦੇਸ਼ ਆਜ਼ਾਦ ਹੋਇਆ, ਆਜ਼ਾਦ ਹੋਣ ਤੋਂ ਬਾਅਦ ਕਾਂਗਰਸ ਦਾ ਰਾਜ ਆਇਆ, ਪਰ ਸਿੱਖਾਂ ਨਾਲ ਵਤੀਰਾ ਨਹੀਂ ਬਦਲਿਆ। ਸਿੱਖਾਂ ਨਾਲ ਵਤੀਰਾ ਉਹੀ ਰਿਹਾ, ਹਕੂਮਤ ਚਾਹੇ ਮੁਗਲਾਂ ਦੀ ਰਹੀ, ਭਾਵੇਂ ਅੰਗਰੇਜ਼ਾਂ ਦੀ ਰਹੀ, ਭਾਵੇਂ ਕਾਂਗਰਸ ਦੀ ਰਹੀ, ਭਾਵੇਂ ਅੱਜ ਬੀਜੇਪੀ ਦੀ ਹੈ। ਅਸੀਂ ਕੁਰਬਾਨੀਆਂ ਕਰ ਰਹੇ ਹਾਂ, ਸ਼ਹਾਦਤਾਂ ਵੀ ਦੇ ਰਹੇ ਹਾਂ, ਦੇਸ਼ ਲਈ ਮਰ ਰਹੇ ਹਾਂ, ਧਨ ਦੌਲਤ ਵੀ, ਆਪਦਾ ਜੀਵਨ ਵੀ ਲੁਟਾ ਰਹੇ ਹਾਂ, ਪਰੰਤੂ ਜਦੋਂ ਅਸੀਂ ਹੱਕ ਮੰਗਣ ਦੀ ਗੱਲ ਕਰਦੇ ਹਾਂ, ਆਪਦੇ ਹੀ ਇਸ ਦੇਸ਼ ਵਿੱਚ ਕੁਛ ਨਾ ਕਿਸੇ ਆਪਦੇ ਜਿਹੜੇ ਸਾਡੇ ਨਾਲ ਵਿਤਕਰੇ ਹੋਏ ਨੇ, ਵਧੀਕੀਆਂ ਹੋ ਰਹੀਆਂ ਨੇ ਜਾਂ ਸਾਡੀਆਂ ਪੰਥਕ ਮੁਸ਼ਕਲਾਂ ਨੇ, ਮੰਗਾਂ ਨੇ, ਉਹਨਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਫਿਰ ਉਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਜਿਵੇਂ ਅਸੀਂ ਕਿਸੇ ਹੋਰ ਦੇਸ਼ 'ਚ ਰਹਿੰਦੇ ਹੁੰਦੇ ਹਾਂ ਜਾਂ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈ, ਅਸੀਂ ਇਸ ਦੇਸ਼ ਲਈ ਕੁਛ ਕੀਤਾ ਨਾ ਹੋਵੇ। ਇਹ ਵਰਤਾਰਾ ਸਿੱਖ ਕੌਮ ਨੂੰ ਅੱਜ ਵੀ ਸਹਿਣ ਕਰਨਾ ਪੈ ਰਿਹਾ, ਪਹਿਲਾਂ ਵੀ ਸਹਿਣ ਕਰਨਾ ਪੈ ਰਿਹਾ ਸੀ। ਅੱਜ ਤਰਾਸਦੀ ਕੀ ਹੈ? ਅੱਜ ਤਰਾਸਦੀ ਸਭ ਨਾਲੋਂ ਵੱਡੀ ਇਹ ਹੈ ਕਿ ਪਹਿਲਾਂ ਸਾਡੇ ਵਿਰੋਧੀ ਧਿਰਾਂ, ਸਾਡੇ ਦੁਸ਼ਮਣ ਜਿਨ੍ਹਾਂ ਨਾਲ ਅਸੀਂ ਲੜਦੇ ਸੀ, ਉਹ ਸਾਡੀ ਕੌਮ ਨੂੰ ਨੁਕਸਾਨ ਪਹੁੰਚਾਉਂਦੇ ਸੀ, ਪੰਜਾਬ ਨੂੰ ਨੁਕਸਾਨ ਪਹੁੰਚਾਉਂਦੇ ਸੀ। ਪਰ ਅੱਜ ਦੁੱਖ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਹੱਥਾਂ 'ਚ ਅਸੀਂ ਪੰਥ ਦੀ ਵਾਗਡੋਰ ਸੌਂਪੀ ਹੈ, ਜਿਨ੍ਹਾਂ ਨੂੰ ਅਸੀਂ ਆਪਣੇ ਸਮਝ ਕੇ ਪੰਜਾਬ ਔਰ ਪੰਥ ਸੰਭਾਲਿਆ, ਉਹੀ ਸਾਡੀਆਂ ਸੰਸਥਾਵਾਂ ਦਾ ਘਾਣ ਕਰਨ ਲੱਗੇ ਹੋਏ ਨੇ।
ਸਾਡੀਆਂ ਸਿੱਖ ਕੌਮ ਦੀਆਂ ਸਰਵਉੱਚ ਸੰਸਥਾਵਾਂ, ਜਿੱਥੋਂ ਪੰਥ ਸੇਧ ਲੈਂਦਾ ਸੀ, ਉਹ ਤਿੰਨ ਸੋਮੇ ਸੀ ਸਾਡੇ ਸਿੱਖੀ ਦੇ, ਸ਼੍ਰੀ Akal Takht ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ। ਔਰ ਜੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਸ਼੍ਰੀ Akal Takht ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਕਰਨ ਲੱਗ ਜਾਵੇ, ਫਿਰ ਸਾਡੀ ਕੌਮ ਦੀਆਂ ਸੰਸਥਾਵਾਂ ਦਾ, ਸਾਡੇ ਜਿਹੜੇ ਸਿਧਾਂਤ ਨੇ, ਉਹਨਾਂ ਦੀ ਰਾਖੀ ਕੌਣ ਕਰੂਗਾ? ਕਾਂਗਰਸ ਕਰੂਗੀ, ਝਾੜੂ ਵਾਲੇ ਕਰਨਗੇ ਕਿ ਬੀਜੇਪੀ ਕਰੂਗੀ? ਇਹ ਸਾਡੇ ਲਈ ਅੱਜ ਫਿਕਰਮੰਦੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਦੀ ਰਾਖੀ ਕਰਨੀ ਸੀ, ਉਹ ਅੱਜ ਸਾਡੀਆਂ ਸੰਸਥਾਵਾਂ ਦੀ ਸਰਵਉੱਚਤਾ ਤੋਂ ਮੁਨਕਰ ਹੋ ਰਹੇ ਨੇ। Akal Takht ਸਾਹਿਬ ਦੇ ਹੁਕਮਨਾਮਾ ਸਾਹਿਬ ਨੂੰ, ਆਦੇਸ਼ ਨੂੰ ਆਪਦੀ ਮਰਜ਼ੀ ਨਾਲ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਜਿਹੜੀ ਚੀਜ਼ ਤਾਂ ਵਾਰਾ ਖਾਂਦੀ ਹੈ ਸਿਆਸੀ ਤੌਰ ਤੇ, ਉਹਨੂੰ ਤਾਂ ਕਹਿੰਦੇ ਆ ਠੀਕ ਹੈ। ਜਿਹੜੀ ਸਿਆਸੀ ਤੌਰ ਤੇ ਵਾਰਾ ਨਹੀਂ ਖਾਂਦੀ, ਉਹਨੂੰ ਕਹਿੰਦੇ ਆ ਇਹ ਤਾਂ ਹੁਕਮਨਾਮੇ 'ਚ ਹੈ ਹੀ ਨਹੀਂ ਜੀ। ਕੀ ਹੁਕਮਨਾਮਾ ਸਾਹਿਬ ਸੀ ਸ਼੍ਰੀ Akal Takht ਸਾਹਿਬ ਦੇ? ਆਦੇਸ਼ ਕੀ ਸੀ? ਤੁਸੀਂ ਪੜ੍ਹੇ ਨੇ ਸਾਰਿਆਂ ਨੇ, ਹੁਣ ਵੀ ਇਹਦੇ ਕੱਢ ਸਕਦੇ ਹੋ ਤੁਸੀਂ ਸੋਸ਼ਲ ਮੀਡੀਆ ਤੇ। ਸ਼੍ਰੀ Akal Takht ਸਾਹਿਬ ਦੇ ਆਦੇਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਮੌਜੂਦਾ ਲੀਡਰਸ਼ਿਪ ਸਿੱਖ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਲੋਕ ਇਹਨਾਂ ਨੂੰ ਮੰਨਣ ਨੂੰ ਤਿਆਰ ਨਹੀਂ ਹੈ। Akal Takht ਸਾਹਿਬ ਦਾ ਹੁਕਮਨਾਮਾ ਸੀ। ਇਸ ਲਈ ਇਹ ਕਮੇਟੀ ਦੀ ਸਥਾਪਨਾ ਕੀਤੀ ਜਾਂਦੀ ਹੈ ਕਿ ਇਹ ਕਮੇਟੀ ਨਵੀਂ ਭਰਤੀ ਕਰਕੇ ਪੰਥ ਪ੍ਰਵਾਨਿਤ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਕੌਮ ਨੂੰ ਦੇਵੇ। ਇਹ ਆਦੇਸ਼ ਸੀ ਤੇ ਅਸੀਂ ਆਪਣੀ ਜਾਅਲੀ ਭਰਤੀ ਕਰਕੇ ਦੁਬਾਰਾ ਪ੍ਰਧਾਨ ਬਣ ਕੇ ਫਿਰ ਵੀ ਕਹੀ ਜਾਂਦੇ ਹਾਂ ਅਸੀਂ Akal Takht ਨੂੰ ਮੰਨਦੇ ਹਾਂ। ਸਾਡੀਆਂ ਸੰਸਥਾਵਾਂ ਦਾ ਘਾਣ ਅਸੀਂ ਆਪ ਹੀ ਕਰਨ ਲੱਗ ਗਏ। ਹੈਰਾਨੀ ਦੀ ਗੱਲ ਆ, ਵਿਸਾਖੀ ਲੰਘ ਕੇ ਹਟੀ ਹੈ, ਤਲਵੰਡੀ ਸਾਬੋ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬੋਲ ਰਹੀ ਹੈ ਕਿ Akal Takht ਦੇ ਜਥੇਦਾਰ ਬੀਜੇਪੀ ਦੇ ਗੁਲਾਮ ਬਣ ਗਏ ਸੀ। ਸੁਣਿਆ ਸਭ ਨੇ? ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੀ ਬਿਆਨ ਨਹੀਂ ਆਇਆ। ਸ਼੍ਰੋਮਣੀ ਕਮੇਟੀ ਦਾ ਨਾ ਪ੍ਰਧਾਨ, ਨਾ ਕੋਈ ਐਗਜ਼ੈਕਟਿਵ ਦਾ ਮੈਂਬਰ, ਨਾ ਕੋਈ ਹੋਰ ਆਗੂ, ਕਿਸੇ ਦੀ ਸਟੇਟਮੈਂਟ ਨਹੀਂ ਪੜ੍ਹੀ ਆਪਾਂ। ਜਿਨ੍ਹਾਂ ਨੇ ਰਾਖੀ ਕਰਨੀ ਸੀ Akal Takht ਸਾਹਿਬ ਦੀ, ਤੁਸੀਂ ਬੋਲ ਕਿਵੇਂ ਰਹੇ ਹੋ? ਕਿਸੇ ਕੋਈ ਨਹੀਂ ਸੁਣਿਆ ਬੋਲਦਾ, ਉਹ ਵੀ ਚੁੱਪ ਨੇ। ਫਿਰ ਕੀ ਹੁਣ ਸੰਗਤ ਵੀ ਚੁੱਪ ਕਰ ਜਾਵੇ? ਜੇ ਸੰਗਤ ਵੀ ਚੁੱਪ ਕਰ ਗਈ, ਫਿਰ ਸਾਡੀ ਸਿਧਾਂਤਾਂ ਨੂੰ, ਸਾਡੀ ਅਜ਼ਮਤ ਨੂੰ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਬਹੁਤ ਵੱਡੀ ਢਾਹ ਲੱਗੂਗੀ। ਇਸ ਕਰਕੇ ਸਮਾਂ ਹੁਣ ਉੱਠਣ ਦਾ ਔਰ ਜਾਗਣ ਦਾ।
ਕੌਮ ਨੂੰ ਸਮਰਪਿਤ ਹੋ ਕੇ ਇਹ ਗੱਲ ਸਾਬਤ ਕਰਨ ਦੀ ਲੋੜ ਹੈ ਕਿ ਸ੍ਰੀ Akal Takhat ਸਾਹਿਬ ਦੀ ਸਰਵਉੱਚਤਾ ਦੀ ਗੱਲ ਹੈ। ਜੇ ਅੱਜ ਅਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸ੍ਰੀ Akal Takhat ਸਾਹਿਬ ਦੀ ਆਦੇਸ਼ ਤੋਂ ਮੁਨਕਰ ਹੋ ਕੇ ਚੈਲੰਜ ਕੀਤਾ, ਜੇ ਅਸੀਂ ਅੱਜ ਫੇਰ ਦੁਬਾਰਾ ਉਹਨਾਂ ਨੂੰ ਪ੍ਰਵਾਨਤਾ ਦੇ ਦਿੰਦੇ ਹਾਂ ਤਾਂ ਫਿਰ ਮੈਂ ਸਮਝਦਾ ਸਾਡੇ ਸਿਧਾਂਤ ਨੂੰ ਬਹੁਤ ਵੱਡੀ ਸੱਟ ਲੱਗੂਗੀ। ਇਸ ਕਰਕੇ ਅਸੀਂ ਸਾਰੇ ਜਿਹੜੇ ਕਮੇਟੀ ਦੇ ਮੈਂਬਰ ਸਾਹਿਬਾਨ, ਅਸੀਂ ਸ੍ਰੀ Akal Takhat ਸਾਹਿਬ ਨੂੰ ਸਮਰਪਿਤ ਹੋ ਕੇ ਤੁਰੇ ਹਾਂ। ਸਾਡਾ ਕੋਈ ਸਵਾਰਥ ਨਹੀਂ, ਤੁਹਾਨੂੰ ਗੁਰੂ ਦੀ ਹਾਜ਼ਰੀ 'ਚ ਕਹਿੰਦੇ ਹਾਂ ਅਸੀਂ। ਸਾਡਾ ਮਨੋਰਥ ਇੱਕੋ ਹੀ ਹੈ ਕਿ ਭਰਤੀ ਸਹੀ ਕਰਕੇ ਕੌਮ ਨੂੰ ਇੱਕ ਐਸੀ ਸ਼ਖਸੀਅਤ ਦੀ ਅਗਵਾਈ ਦੇਣੀ ਹੈ ਜਿਹਦੇ ਵਿੱਚ ਤਿਆਗ, ਕੁਰਬਾਨੀ ਅਤੇ ਸੇਵਾ ਦੀ ਭਾਵਨਾ ਹੋਵੇ। ਅੱਜ ਸ਼੍ਰੋਮਣੀ ਅਕਾਲੀ ਦਲ ਜਿਵੇਂ ਪੁਰਾਣੇ ਜਥੇਦਾਰਾਂ ਦੇ ਵੇਲੇ ਹੁੰਦਾ ਸੀ, ਜੋ ਸੇਵਾ ਔਰ ਕੁਰਬਾਨੀ ਔਰ ਤਿਆਗ ਦੀ ਭਾਵਨਾ ਉਹਨਾਂ ਲੋਕਾਂ 'ਚ ਹੁੰਦੀ ਸੀ, ਅੱਜ ਸਾਨੂੰ ਕਿਤੇ ਨਜ਼ਰ ਆਉਂਦੀ ਆ? ਅੱਜ ਸ਼੍ਰੋਮਣੀ ਅਕਾਲੀ ਦਲ ਇਹੋ ਜਿਹਾ ਬਣਾ ਲਿਆ ਸੀ ਜਿਹੜਾ ਸੱਤਾ ਤੋਂ ਤੇ ਸਵਾਰਥ ਤੋਂ, ਨਿੱਜ ਤੋਂ ਬਿਨਾਂ ਉਹਨਾਂ ਨੂੰ ਕੋਈ ਸੋਚ ਹੀ ਨਹੀਂ ਹੈ। ਸਿਰਫ ਇੱਕੋ ਹੀ ਮਨੋਰਥ ਹੈ, ਅਸੀਂ ਸਰਕਾਰ ਕਿਵੇਂ ਬਣਾਉਣੀ ਹੈ। ਜੇ ਅਸੀਂ ਕਿਸੇ ਸਟੇਜ ਤੇ ਬੋਲਦੇ ਹਾਂ ਤਾਂ ਸਾਡੇ ਭਾਸ਼ਣਾਂ 'ਚ ਇੱਕੋ ਹੀ ਗੱਲ ਹੁੰਦੀ ਆ ਉਹਨਾਂ ਦੇ ਕਿ ਦੋ ਹਜ਼ਾਰ ਸਤਾਈ 'ਚ ਤੁਹਾਨੂੰ ਸਰਕਾਰ ਬਣਾ ਕੇ ਦੇਵਾਂਗੇ। ਤੇ ਸਰਕਾਰ ਤਾਂ ਹੁਣ ਵੀ ਚੱਲਦੀ ਹੈ ਪੰਜਾਬ ਦੀ, ਹੁਣ ਕਿਹੜਾ ਸਰਕਾਰ ਨਹੀਂ ਹੈ ਪੰਜਾਬ 'ਚ? ਸਵਾਲ ਸਰਕਾਰ ਬਣਾਉਣ ਦਾ ਨਹੀਂ ਹੈ, ਸਵਾਲ ਇਹ ਹੈ ਵੀ ਤੁਸੀਂ ਸਰਕਾਰ ਬਣਾ ਕੇ ਪੰਥ ਔਰ ਪੰਜਾਬ ਨੂੰ ਦਿੰਦੇ ਕੀ ਹੋ? ਤੁਸੀਂ ਪੰਜਾਬ ਦੀਆਂ ਸੰਸਥਾਵਾਂ ਦਾ ਘਾਣ ਕਰੀ ਜਾਂਦੇ ਹੋ। ਪੰਜਾਬ ਦੇ ਹੱਕਾਂ ਦੀ ਕਿਤੇ ਲੜਾਈ ਅਸੀਂ ਨਹੀਂ ਲੜ ਸਕੇ ਪਿਛਲੇ ਬਹੁਤ ਲੰਮੇ ਸਮੇਂ ਤੋਂ। ਤੇ ਜਿਹੜੀ ਉਮੀਦ ਲੋਕ ਅਕਾਲੀ ਦਲ ਤੋਂ ਰੱਖਦੇ ਸੀ, ਫਿਰ ਉਹ ਸਾਡੀਆਂ ਆਸਾਂ ਔਰ ਉਮੀਦਾਂ ਕਿੱਥੇ ਗਈਆਂ? ਜੇ ਅਸੀਂ ਉਸ ਤਰ੍ਹਾਂ ਦਾ ਹੀ ਰਾਜ ਕਰਨਾ ਜਿਹੜਾ ਜਾਂ ਕਾਂਗਰਸ ਕਰਦੀ ਹੈ ਜਾਂ ਝਾੜੂ ਵਾਲੇ ਕਰਦੇ ਨੇ, ਫਿਰ ਲੋਕਾਂ ਨੂੰ ਫਰਕ ਕੀ ਹੈ ਜੀ ਸਰਕਾਰ ਕਿਸੇ ਦੀ ਹੋਵੇ? ਜਦੋਂ ਅਸੀਂ ਪੰਥਕ ਗੱਲ ਹੀ ਨਹੀਂ ਕਰਨੀ ਉਹ ਸਰਕਾਰ 'ਚ ਕਿ ਨਾ ਪੰਜਾਬ ਦੀ ਗੱਲ ਕਰਨੀ ਹੈ, ਫਿਰ ਉਹ ਸਰਕਾਰਾਂ ਤੋਂ ਅਸੀਂ ਲੈਣਾ ਕੀ ਹੈ? ਤਾਂ ਹੀ ਤੁਸੀਂ ਆਹ ਲੋਕ ਜਿਹੜੀ ਸੰਗਤ ਬੈਠੀ ਹੈ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਜਾਂ ਹੀ ਪੰਜਾਬ ਦੇ ਲੋਕਾਂ ਨੇ ਇਹ ਸਾਤੋਂ ਬੇਮੁਖ ਹੋ ਕੇ ਵੋਟਾਂ ਪਾਈਆਂ ਝਾੜੂ ਵਾਲਿਆਂ ਨੂੰ ਕਿ ਸਾਨੂੰ ਪੰਥਕ ਜਜ਼ਬਾ ਨਾ ਦਿਖਣੋਂ ਨਜ਼ਰ ਆਉਣੋਂ ਹਟ ਗਿਆ ਅਕਾਲੀ ਦਲ ਚੋਂ। ਔਰ ਮੈਂ ਉਹ ਸਾਰੀਆਂ ਮੀਟਿੰਗਾਂ ਦਾ ਹਿੱਸਾ ਰਿਹਾ, ਬਹੁਤ ਨੇੜੇ ਰਿਹਾ। ਦੋ ਹਜ਼ਾਰ ਬਾਈ 'ਚ ਇੱਕ ਕਮੇਟੀ ਬਣਾਈ ਮੇਰੀ ਅਗਵਾਈ 'ਚ, ਜਿਸ ਨੂੰ ਝੁੰਦਾ ਕਮੇਟੀ ਦੇ ਨਾਮ ਨਾਲ ਜਾਣਿਆ ਜਾਂਦਾ। ਕਮੇਟੀ ਕਾਹਦੇ ਲਈ ਬਣਾਈ ਸੀ? ਜਿਹਦੇ ਵਿੱਚ ਤੁਹਾਡੇ ਆਗੂ, ਇੱਥੋਂ ਵਾਲੇ ਆਗੂ ਵੀ ਮੈਂਬਰ ਸੀ ਉਹਦੇ 'ਚ। ਕਮੇਟੀ ਇਸ ਲਈ ਬਣਾਈ ਸੀ ਕਿ ਅਸੀਂ ਬਾਰ-ਬਾਰ ਚੋਣਾਂ ਹਾਰ ਰਹੇ ਹਾਂ, ਕਿਉਂ ਹਾਰ ਰਹੇ ਹਾਂ? ਫਰੀਦਕੋਟ ਤਾਂ ਨਹੀਂ ਅਸੀਂ ਆ ਕੇ ਮੈਂ ਆ ਸਕਿਆ, ਬਾਕੀ ਸਾਰਾ ਮਾਲਵਾ ਮੈਂ ਸਾਰੇ ਮਾਲਵੇ ਦੇ ਹਲਕੇ ਨੇ ਜਿਹੜੇ ਮੈਂ ਕਵਰ ਕੀਤੇ ਨੇ।
ਮਾਝਾ, ਦੁਆਬਾ, ਵਡਾਲਾ ਸਾਹਿਬ ਤੇ ਹੋਰ ਸਾਡੇ ਆਗੂ ਸੱਜਣਾ ਨੇ ਕਵਰ ਕੀਤਾ। ਅਲੀ ਸਾਹਿਬ ਸਾਡੇ ਨਾਲ ਸੀ, ਉਹ ਵੀ ਮੈਂਬਰ ਸੀ। ਉਹਦੇ ਚ ਕੀ ਗੱਲ ਉੱਭਰ ਕੇ ਆਈ? ਉਹ ਚ ਇੱਕੋ ਹੀ ਗੱਲ ਉੱਭਰ ਕੇ ਆਈ ਸੰਗਤ ਵੱਲੋਂ, ਵਰਕਰਾਂ ਵੱਲੋਂ, ਕਿ ਲੋਕ ਜਿੱਥੇ ਸਰਸਾ ਮਾਫੀ ਤੋਂ ਦੁਖੀ ਨੇ, ਡੀਜੀਪੀ ਸੈਣੀ ਵਰਗੇ ਤੁਸੀਂ ਉਹ ਅਫਸਰ ਲਾਏ ਅਕਾਲੀ ਸਰਕਾਰ 'ਚ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ। ਇਹ ਵੀ ਕਿਹਾ ਲੋਕਾਂ ਨੇ, ਵਰਕਰਾਂ ਨੇ, ਕਿ ਅੱਜ ਜੇ ਤੁਸੀਂ ਅਕਾਲੀ ਦਲ ਬਚਾਉਣਾ ਤਾਂ ਲੀਡਰਸ਼ਿਪ ਤਬਦੀਲ ਕਰਨੀ ਪਊਗੀ ਤੁਹਾਨੂੰ। ਔਰ ਅਸੀਂ ਲਿਖ ਕੇ ਦਿੱਤਾ ਰਿਪੋਰਟ 'ਚ ਕਿ ਜੇ ਸ਼੍ਰੋਮਣੀ ਅਕਾਲੀ ਦਲ ਬਚਾਉਣਾ ਤਾਂ ਲੀਡਰਸ਼ਿਪ ਦੀ ਤਬਦੀਲੀ ਬਹੁਤ ਜ਼ਰੂਰੀ ਹੈ। ਗੁਰੂ ਦੀ ਹਜ਼ੂਰੀ 'ਚ ਖੜੇ ਹਾਂ। ਤੇਰਾਂ ਦੇ ਤੇਰਾਂ ਮੈਂਬਰਾਂ ਨੇ ਦਸਤਖਤ ਕੀਤੇ। ਅਸੀਂ ਇਹ ਵੀ ਕਿਹਾ ਕਿ ਇੱਕ ਪਰਿਵਾਰ ਤੋਂ ਇੱਕ ਇੱਕ ਟਿਕਟ ਤੋਂ ਵੱਧ ਹੋਣੀ ਨਹੀਂ ਚਾਹੀਦੀ। ਹੋਰ ਬਹੁਤ ਗੱਲਾਂ ਲਿਖੀਆਂ ਅਸੀਂ ਖੁੱਲ੍ਹ ਕੇ। ਇਹ ਵੀ ਲਿਖਿਆ ਕਿ ਸ਼੍ਰੀ Akal Takhat ਸਾਹਿਬ ਤੇ ਜਾ ਕੇ ਉਸ ਸਮੇਂ ਦੇ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੋਨੋਂ ਜਾ ਕੇ ਮਾਫੀ ਮੰਗਣ ਕਿ ਸਾਡੇ ਅਸੀਂ ਜੋ ਮਾਫੀ ਔਰ ਬੇਅਦਬੀ ਦੇ ਦੋਸ਼ੀ ਅਸੀਂ ਗਲਤੀਆਂ ਸਾਤੋਂ ਹੋਈਆਂ ਨੇ, ਉਹਦੀ ਮਾਫੀ ਮੰਗਣ। ਇਹ ਸਾਰੀਆਂ ਰਿਪੋਰਟਸ ਦਰਜ ਕਰਕੇ ਉਹਨਾਂ ਨੂੰ ਕੋਰ ਕਮੇਟੀ ਦੀ ਮੀਟਿੰਗ 'ਚ ਪੜ੍ਹ ਕੇ ਸੁਣਾਈਆਂ ਗਈਆਂ। ਕੋਈ ਅਮਲ ਨਹੀਂ। ਹੁਣ Akal Takhat ਸਾਹਿਬ ਨੇ ਆਦੇਸ਼ ਕੀਤੇ, ਫਿਰ ਕੋਈ ਅਮਲ ਨਹੀਂ, ਤੇ ਫਿਰ ਵੀ ਅਸੀਂ ਕਹੀ ਜਾਂਦੇ ਅਸੀਂ ਪੰਥਕ ਹਾਂ। ਨਾ ਅਸੀਂ ਵਰਕਰਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਕੀਤੀ, ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ, ਨਾ ਅਸੀਂ ਸ੍ਰੀ Akal Takhat ਸਾਹਿਬ ਦੇ ਆਦੇਸ਼ ਦੀ ਪਾਲਣਾ ਕੀਤੀ, ਤੇ ਫਿਰ ਵੀ ਅਸੀਂ ਪੰਥਕ ਹਾਂ। ਤੇ ਫਿਰ ਕਿਹਨੇ ਸਭ ਆਪਾਂ ਸੰਗਤ ਨੂੰ ਸਮਝਣਾ ਪਊਗਾ ਨਾ ਜੀ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਲਈ ਆਇਆ, ਪਿੰਡ ਪਿੰਡ ਜਾ ਕੇ ਇਹਨੂੰ ਇੱਕ ਆਪਣਾ ਧਰਮ ਦਾ ਕਾਰਜ ਸਮਝ ਕੇ ਕਰੋ। ਅਸੀਂ ਕੱਲ ਆਪਣੇ ਵੀਰ ਬੋਲ ਕੇ ਗਏ ਨੇ ਸਤਲੁਜ ਆਪਣੇ ਮਿਸ਼ਨ ਵਾਲੇ ਅਜੇਪਾਲ ਸਿੰਘ ਬਰਾੜ ਸੋਹਣੀ ਵੀ ਸਾਹਿਬ ਵੀ ਉੱਥੇ ਸੀ। ਕੱਲ ਅਸੀਂ ਸਾਡੀ ਕੁਰਾਲੀ ਦੇ ਨੇੜੇ ਮਾਜਰੀ ਬਲਾਕ 'ਚ ਮੀਟਿੰਗ ਸੀ, ਮੈਂ ਵੀ ਉੱਥੇ ਗਿਆ ਸੀ। ਉੱਥੇ ਮੀਟਿੰਗ ਦੀ ਸਮਾਪਤੀ ਤੋਂ ਬਾਅਦ ਅੱਠ ਦਸ ਗੁਰਸਿੱਖ ਨੌਜਵਾਨ ਬੱਚਿਆਂ ਨੇ ਮੈਨੂੰ ਖੜਾ ਲਿਆ ਔਰ ਮੈਨੂੰ ਪਾਸੇ ਲੈ ਗਏ। ਮੈਨੂੰ ਕਹਿਣ ਲੱਗੇ, ਕਹਿੰਦੇ ਝੁੰਦਾ ਸਾਹਿਬ, ਇਹ ਆਖਰੀ ਵਾਰੀ ਹੋਊਗੀ ਜਦੋਂ ਕੌਮ ਤੁਹਾਡੇ ਤੇ ਇਤਬਾਰ ਕਰਨ ਲੱਗੀ ਆ। ਜੇ ਅੱਜ ਵੀ ਤੁਸੀਂ ਖੁੰਝ ਗਏ ਨਾ, ਜਾਂ ਤੁਸੀਂ ਕੋਈ ਉਹਨਾਂ ਨਾਲ ਸਮਝੌਤਾ ਕਰ ਲਿਆ, ਬਿਨਾਂ ਕਿਸੇ ਸਿਧਾਂਤ ਤੋਂ ਗੱਲ ਕੀਤੀ, ਜਾਂ ਕੋਈ ਤੁਸੀਂ Akal Takht ਸਾਹਿਬ ਦੀ ਸਰਵਉੱਚਤਾ ਤੇ ਖੜ ਨਾ ਸਕੇ, ਤਾਂ ਸ਼ਾਇਦ ਦੁਬਾਰਾ ਕੌਮ ਨੂੰ ਮੌਕਾ ਹੀ ਨਾ ਮਿਲੇ ਕੋਈ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਦਾ। ਇੰਨਾ ਦਰਦ ਹੈ ਲੋਕਾਂ 'ਚ।
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਚੰਗੇ ਲੋਕ ਸੀ, ਇਹ ਨਹੀਂ ਹੈ ਹਲੇ ਵੀ ਹੈਗੇ। ਅਸੀਂ ਉਹ ਲੋਕ ਹਾਂ, ਗੁਰੂ ਦੇ ਹਜ਼ੂਰੀ 'ਚ ਖੜ੍ਹ ਕੇ ਕਹਿੰਦੇ ਹਾਂ, ਜਿਨ੍ਹਾਂ ਨੇ ਦਸ ਸਾਲ ਸਰਕਾਰ 'ਚ ਰਹਿ ਕੇ ਆਪਦੀਆਂ ਜ਼ਮੀਨਾਂ ਵੇਚੀਆਂ ਨੇ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ। ਪਰ ਇੱਥੇ ਉਹੋ ਜਿਹੇ ਵੀ ਲੋਕ ਸੀ ਜਿਨ੍ਹਾਂ ਕੋਲੇ ਕੁਛ ਵੀ ਨਹੀਂ ਸੀ, ਜਿਨ੍ਹਾਂ ਨੇ ਰੇਤਾ ਵੀ ਵੇਚਿਆ, ਜਿਨ੍ਹਾਂ ਨੇ ਸ਼ਰਾਬਾਂ ਵੀ ਵੇਚੀਆਂ, ਜਿਨ੍ਹਾਂ ਨੇ ਜ਼ਮੀਨਾਂ ਤੇ ਕਬਜ਼ੇ ਵੀ ਕਰੇ। ਅਕਾਲੀ ਦਲ ਬਦਨਾਮ ਹੋ ਗਿਆ। ਇਸ ਕਰਕੇ ਅੱਜ ਲੋੜ ਹੈ ਕਿ ਸੁਹਿਰਦ ਅਕਾਲੀ ਦਲ ਦੇ ਜਿਹੜੇ ਲੋਕ ਸੀ, ਜਿਹੜੇ ਵਿੱਚ ਪੰਥ ਪ੍ਰਸਤੀ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਤਿਆਗ ਕੀਤਾ, ਇਮਾਨਦਾਰੀ ਨਾਲ ਸੇਵਾ ਕੀਤੀ ਹੈ ਪੰਥ ਦੀ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਆਓ। ਇਹ ਪਲੇਟਫਾਰਮ ਸਾਡਾ ਨਹੀਂ ਹੈ, ਨਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਕੋਈ ਕੀਮਤ ਹੈ। ਇੱਥੇ ਪੰਜ ਮੈਂਬਰੀ ਕਮੇਟੀ ਤੁਰੀ ਫਿਰਦੀ ਸੀ, ਅਸੀਂ ਪਹਿਲਾਂ ਇੱਥੇ ਹੀ ਫਿਰਦੇ ਸੀ। ਇਹ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦਾ ਦੀ ਕਲਾ ਵਾਪਰਨੀ ਹੈ, ਗੁਰੂ ਮਹਾਰਾਜ ਦੀ, ਛੇਵੇਂ ਪਾਤਸ਼ਾਹ ਦੀ, ਉਹਦੇ ਕਰਕੇ ਸੰਗਤ ਦਾ ਸਹਿਯੋਗ ਮਿਲ ਰਿਹਾ। ਸਾਡਾ ਤੁਹਾਨੂੰ ਇੱਕੋ ਹੀ ਵਚਨ ਹੈ ਕਮੇਟੀ ਦਾ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਅਨੁਸਾਰ ਜਿੰਨਾ ਭਰੋਸਾ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਣ ਗਿਆ, ਅਸੀਂ ਸੰਗਤ ਦਾ ਭਰੋਸਾ ਟੁੱਟਣ ਨਹੀਂ ਦਿੰਦੇ। ਤੁਹਾਨੂੰ ਵਚਨ ਹੈ ਇਸ ਗੱਲ ਦਾ। ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਕਿ ਤਿੰਨ ਕੁ ਮਹੀਨੇ ਲੱਗਣਗੇ, ਤੁਸੀਂ ਸਾਥ ਦਿਓ, ਭਰਤੀ ਕਰੋ ਤਕੜੇ ਹੋ ਕੇ। ਅਸੀਂ ਤੁਹਾਨੂੰ ਐਸੀ ਲੀਡਰਸ਼ਿਪ ਦੇਵਾਂਗੇ ਜਿਹਦੇ 'ਚ ਕੁਰਬਾਨੀ, ਤਿਆਗ ਤੇ ਸੇਵਾ ਤੋਂ ਬਿਨਾਂ ਤੁਹਾਨੂੰ ਕੁਝ ਹੋਰ ਨਜ਼ਰ ਨਹੀਂ ਆਊਗਾ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਇਹੋ ਜਿਹਾ ਸਿਧਾਂਤ ਬਣਾ ਕੇ ਦੇਵਾਂਗੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਊਗਾ, ਉਹ ਚੋਣ ਨਹੀਂ ਲੜੂਗਾ ਕੋਈ। ਇਹ ਨਹੀਂ ਵੀ ਐਮਐਲਏ ਵੀ ਹੋਊ ਤੇ ਮੁੱਖ ਮੰਤਰੀ ਵੀ ਹੋਊ, ਬਿਲਕੁਲ ਨਹੀਂ ਲੜੂਗਾ, ਚੋਣ ਹੀ ਨਹੀਂ ਲੜਨੀ ਉਹਨੇ ਕੋਈ। ਉਹ ਸਿਰਫ ਪ੍ਰਧਾਨ ਹੋਊਗਾ ਤੇ ਪ੍ਰਧਾਨ ਦਾ ਹੀ ਕੰਮ ਕਰੂਗਾ। ਜਿਹਨੇ ਮੁੱਖ ਮੰਤਰੀ ਬਣਨਾ ਉਹ ਚਿਹਰਾ ਵੱਖਰਾ ਹੋਊਗਾ, ਜਿਹਨੇ ਸ਼੍ਰੋਮਣੀ ਕਮੇਟੀ 'ਚ ਕੰਮ ਕਰਨਾ ਉਹ ਵੱਖਰੇ ਹੋਣਗੇ। ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਐਮਐਲਏ ਦੀ ਚੋਣ ਨਹੀਂ ਲੜੂਗਾ, ਕੋਈ ਐਮਐਲਏ ਸ਼੍ਰੋਮਣੀ ਕਮੇਟੀ 'ਚ ਨਹੀਂ ਲੜੂਗਾ। ਪਾਰਲੀਮੈਂਟ ਵੀ ਬੋਰਡ ਅਲੱਗਾ ਬਣੂਗਾ ਜਿਹੜਾ ਟਿਕਟਾਂ ਦੀ ਵੰਡ ਕਰੂਗਾ। ਇਸ ਕਿਸਮ ਦਾ ਸਿਧਾਂਤ ਅਸੀਂ ਤੁਹਾਨੂੰ ਦੇਵਾਂਗੇ ਜਿਹਦੇ ਨਾਲ ਜਿਵੇਂ ਸਿੱਖ ਆਪਣਾ ਇੱਕ ਸਿਧਾਂਤ ਹੈ ਪੰਜ ਪ੍ਰਧਾਨੀ ਦਾ ਜਾਂ ਇਕੱਠੇ ਬਹਿ ਕੇ ਰਲ ਮਿਲ ਕੇ ਬੈਠੇ ਫੈਸਲੇ ਕਰਨ ਦਾ, ਉਹ ਫਲਸਫਾ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਕਰਨਾ, ਇਹੀ ਮਨੋਰਥ ਸ਼੍ਰੀ ਅਕਾਲ ਤਖਤ ਸਾਹਿਬ ਦਾ ਔਰ ਇਹੀ ਉਹ ਤੇ ਅਸੀਂ ਪਹਿਰਾ ਦੇ ਕੇ ਤੁਹਾਨੂੰ ਇੱਕ ਚੰਗੀ ਸਿਹਤ ਲੀਡਰਸ਼ਿਪ ਕੌਮ ਨੂੰ ਦੇਵਾਂਗੇ। ਕੀ ਅਕਾਲੀ ਦਲ ਕਦੇ ਦੇਖਿਆ ਸੀ ਕਿ ਅਕਾਲੀ ਦਲ ਦੇ ਲੀਡਰ ਨੇ ਜਿਹੜੇ ਕਿਸੇ ਮਾੜੇ ਕੰਮਾਂ ਵਿੱਚ ਸ਼ਾਮਲ ਹੋਣ?
ਜਦੋਂ ਪੁਰਾਣੇ ਆਵਾਜ਼ ਤੋਂ ਵੀਹ ਤੀਹ ਸਾਲ ਪੁਰਾਣੀਆਂ ਗੱਲਾਂ, ਬਜ਼ੁਰਗ ਵੀ ਬੈਠੇ ਨੇ, ਜਦੋਂ ਆਪਾਂ ਗੱਲਾਂ ਕਰਦੇ ਹੁੰਦੇ ਸੀ ਤਾਂ ਲੋਕ ਕਹਿੰਦੇ ਹੁੰਦੇ ਸੀ, ਜਥੇਦਾਰਾਂ ਦੀ ਤਾਂ ਸਹੁੰ ਨਹੀਂ ਸੀ ਖਾਂਦੇ ਲੋਕ। ਮੇਰੇ ਯਾਦ ਹੈ ਕਿ ਸਾਡੇ ਬਜ਼ੁਰਗ ਵੀ ਜਥੇਦਾਰ ਹੁੰਦੇ ਸੀ। ਸਾਡੇ ਉਸ ਇਲਾਕੇ 'ਚ, ਅਮਰਗੜ੍ਹ ਦੇ ਇਲਾਕੇ 'ਚ ਪੰਜ ਛੇ ਜਥੇਦਾਰ ਹੁੰਦੇ ਸੀ ਔਰ ਜਦੋਂ ਕੋਈ ਇਲੈਕਸ਼ਨ ਆਉਣੀ ਜਾਂ ਕੋਈ ਗੱਲ ਹੋਣੀ ਤਾਂ ਉਹ ਪੰਜਾਂ ਛੇਆਂ ਨੇ ਇੱਕ ਦੁਕਾਨ ਤੇ ਇਕੱਠੇ ਹੋਣਾ, ਸਾਈਕਲ ਚੱਕਣੇ ਔਰ ਪਿੰਡ ਪਿੰਡ ਹੋ ਲੈਣਾ ਔਰ ਲੋਕਾਂ ਨੇ ਵੋਟਾਂ ਪਾ ਦੇਣੀਆਂ। ਔਰ ਹੁਣ ਅਸੀਂ ਦੋ ਦੋ ਕਰੋੜ ਦੀਆਂ ਗੱਡੀਆਂ 'ਚ ਸਾਡੇ ਲੀਡਰ ਤੁਰੇ ਫਿਰਦੇ ਨੇ, ਧੂੜ ਉਡਾਉਂਦੇ, ਸਿਆਣ ਸਾਡੀ ਕੋਈ ਕੱਢਦਾ ਨਹੀਂ। ਸਾਡੇ ਕਿਰਦਾਰ ਨੀਵੇਂ ਹੋ ਗਏ।